ਫਤਿਹਗੜ੍ਹ ਚੂੜੀਆਂ ਦੇ ਤਿੰਨ ਫੀਡਰ, ਜਿਨ੍ਹਾਂ ਨੂੰ ਕਿ ਅਸੀਂ ਇਨਕਮ ਕਹਿ ਕੇ ਬੁਲਾਉਂਦੇ ਆ, ਕਹਿ ਕੇ ਜਿਹੜਾ ਮਹਿਕਮਾ ਵਾ ਉਹ ਦੱਸਦਾ ਹੈ, ਉਹਦੇ ਸੜਨ ਨਾਲ ਫਤਿਹਗੜ੍ਹ ਚੂੜੀਆਂ ਅਮ, ਸ਼ਹਿਰ ਦੀ ਮੁਕੰਮਲ ਬੱਤੀ ਜਿਹੜੀ ਬਿਜਲੀ ਜਿਹੜੀ ਆ ਉਹ ਪ੍ਰਭਾਵਿਤ ਹੋਈ ਆ। ਬੀਤੀ ਰਾਤ ਤੋਂ ਬਿਜਲੀ ਜਿਹੜੀ ਆ ਉਹ ਫਤਿਹਗੜ੍ਹ ਚੂੜੀਆਂ ਸ਼ਹਿਰ ਦੀ ਨਹੀਂ ਆ ਰਹੀ। ਉਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਤਿੰਨ ਅ, ਫੀਡਰ ਨੇ, ਅ, ਰੇਲਵੇ ਰੋਡ, ਮਜੀਠਾ ਰੋਡ ਤੇ ਸਿਟੀ ਫੀਡਰ ਜਿਹੜੇ ਆ, ਉਹਨਾਂ ਦੇ ਇਨਕਮਰ ਜਿਹੜੇ ਨੇ ਉਹ ਇਕੱਠੇ ਤਿੰਨੇ ਹੀ ਸੜ ਗਏ, ਜਿਸ ਨਾਲ ਅ, ਬਿਜਲੀ ਜਿਹੜੀ ਪ੍ਰਭਾਵਿਤ ਹੋਈ ਹੈ, ਬਿਜਲੀ ਨਹੀਂ ਆ ਰਹੀ। ਮਹਿਕਮੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਲਗਾਤਾਰ ਸਵੇਰ ਤੋਂ ਜਿਹੜਾ ਮਹਿਕਮੇ ਦੇ ਮੁਲਾਜ਼ਮ ਜਿਹੜੇ ਨੇ ਉਹਨਾਂ ਵੱਲੋਂ ਸਖਤ ਮਿਹਨਤ ਕੀਤੀ ਜਾ ਰਹੀ ਹੈ ਅਤੇ ਉਹ ਜਿਹੜੇ ਇਨਕਮਰ ਨੇ ਉਹਨਾਂ ਨੂੰ, ਜਿਹੜੇ ਸੜੇ ਨੇ ਉਹਨਾਂ ਨੂੰ ਬ- ਬਾਹਰ ਕੱਢਿਆ ਜਾ ਰਿਹਾ ਤੇ ਤੁਹਾਨੂੰ ਦਿਖਾਉਂਦੇ ਆ ਕਿ ਨਵੇਂ ਇਨਕਮਰ ਜਿਹੜੇ ਨੇ ਉਹ ਆ ਗਏ ਨੇ, ਮਹਿਕਮੇ ਵੱਲੋਂ ਲੈ ਆਂਦੇ ਗਏ ਨੇ। ਆਪਾਂ ਅਹ, ਜਿਹੜਾ ਹੈਡਰਾ ਵਾ ਇੱਥੇ ਮਸ਼ੀਨ ਤੁਹਾਨੂੰ ਦਿਖਾ ਰਹੇ ਆ, ਉਹ ਮਹਿਕਮੇ ਵੱਲੋਂ ਲਿਆਂਦੀ ਗਈ ਆ ਤੇ ਅੰਦਰੋਂ ਅਹ, ਜਿਹੜੇ ਸੜੇ ਇਨਕਮਰ ਨੇ ਉਹ ਕੱਢੇ ਜਾ ਰਹੇ ਨੇ। ਸ਼ਾ- ਸ਼ਾਮ ਦਾ ਟਾਈਮ ਹੈ, ਸ਼ਾਮ ਦਾ ਵਕਤ ਹੈ ਤੇ ਜਿਹੜੀ ਬਿਜਲੀ ਦੀ ਆਉਣ ਦੀ ਸੰਭਾਵਨਾ ਹੈ ਉਹ ਅਸੀਂ ਅਹ, ਜਿੱਥੇ ਐਕਸੀਅਨ ਪਹੁੰਚੇ ਜਾਂ ਬਿਜਲੀ ਬੋਰਡ ਦੇ ਅਧਿਕਾਰੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਰੰਟ ਜਿਹੜੀ ਪੋਜੀਸ਼ਨ ਕੀ ਆ, ਬਿਜਲੀ ਨੂੰ ਜਿਹੜੀ ਪ੍ਰਭਾਵਿਤ ਹੋਈ ਆ, ਆਉਣ ਦੀ ਬਿਜਲੀ ਜਿਹੜੀ ਆ ਸਪਲਾਈ ਚਾਲੂ ਹੋਣ ਦੀ ਕੀ ਸੰਭਾਵਨਾ ਵਾ ਤੇ ਇਹ ਜਿਹੜੇ ਇਨਕਮਰ ਪਹਿਲਾਂ ਬਾਹਰ ਨਿਕਲਨੇ ਆ, ਬਾਅਦ ਵਿੱਚ ਨਵੇਂ ਅੰਦਰ ਜਾਣੇ ਆ, ਇਹਦਾ ਬਿਜਲੀ ਨੂੰ ਪ- ਅ, ਨਿਰੰਤਰ ਜੇ ਚੱਲਣ ਦੀ ਕਿੰਨ- ਕਿੰਨੀ ਕੁ ਸੰਭਾਵਨਾ ਹੈ ਤੇ ਕਿੰਨਾ ਸਮਾਂ ਲੱਗੇਗਾ। ਬ- ਆ- ਆਓ ਤੁਹਾਨੂੰ ਦਿਖਾਉਂਦੇ ਆ ਕਿ ਆਹ ਜਿਹੜਾ ਇਨਕਮਰ ਆ ਇਹ ਇਹ ਤੁਹਾਨੂੰ ਇਹ ਸੜਿਆ ਹੋਇਆ ਜਿਹੜਾ ਬਾਹਰ ਕੱਢਿਆ ਹੈ। ਬਿਜਲੀ ਘਰ ਆਪਾਂ ਜਿਹੜਾ ਕੰਟਰੋਲ ਰੂਮ ਆ, ਅਸੀਂ ਉੱਥੇ ਪਹੁੰਚੇ ਆ। ਬਿਜਲੀ ਦੇ ਜਿਹੜੇ ਅ, ਮੁਲਾਜ਼ਮ ਨੇ ਉਹ ਲਗਾਤਾਰ ਲੱਗੇ ਆ। ਇਹ ਇਨਕਮਰ ਜਿਹੜਾ ਵਾ ਇਹ ਇੱਕ ਜਿਹੜਾ ਕੱਢਿਆ, ਦੂਸਰਾ ਜਿਹੜਾ ਵਾ ਅ, ਉਹ ਅੰਦਰੋਂ, ਆਓ ਤੁਹਾਨੂੰ ਦਿਖਾਉਂਦੇ ਆ। ਆਓ ਜੀ, ਆਹ ਤਸਵੀਰਾਂ ਦਿਖਾਓ, ਇਹ ਇਹ ਸੜੇ ਦੀਆਂ ਵੀ ਤਸਵੀਰਾਂ ਦਿਖਾਓ। ਇਹ ਅੰਦਰ ਜਿਹੜਾ ਇਨਕਮਰ ਹੈ ਇਹਨੂੰ ਹੁਣ ਬਾਹਰ ਕੱਢਿਆ ਜਾਵੇਗਾ। ਇਹ ਦੂਸਰਾ ਹੈ, ਇੱਕ ਤੀਸਰਾ ਹੋਰ ਹੈ। ਆਓ ਜੀ ਦਿਖਾਓ। ਇੱਕ ਇਹ ਇੱਕ ਤੀਸਰਾ ਇਨਕਮਰ ਇਹ ਹੈ, ਇਹ ਵੀ ਸੜਿਆ ਹੈ। ਤਿੰਨ ਜਿਹੜੇ ਇਨਕਮਰ ਨੇ ਤੇ ਇੱਥੇ ਬਿਜਲੀ ਘਰ ਆਪਾਂ ਕੰਟਰੋਲ ਰੂਮ 'ਚ ਮੌਜੂਦ ਹੈ। ਇਸ ਵੇਲੇ ਸਾਰੇ ਸ਼ਹਿਰ ਦੀ ਬਿਜਲੀ ਜਿਹੜੀ ਆ ਇਹਨਾਂ ਤੋਂ ਸਪਲਾਈ ਜਿਹੜੀ ਸੀ ਹੋ ਰਹੀ ਸੀ ਤੇ ਤਿੰਨੋਂ ਹੀ ਇਹ ਜਿਹੜੇ ਇਨਕਮਰ ਨੇ ਸੜ ਗਏ ਨੇ, ਜਿਸ ਕਾਰਨ ਫਤਿਹਗੜ੍ਹ ਚੂੜੀਆਂ ਦੀ ਬਿਜਲੀ ਜਿਹੜੀ ਆ ਉਹ ਪ੍ਰਭਾਵਿਤ ਹੋਈ, ਬਿਜਲੀ ਨਹੀਂ ਆ ਰਹੀ ਤੇ ਇੱਥੇ ਮੁਲਾਜ਼ਮ ਜਿਹੜੇ ਨੇ ਉਹ ਲਗਾਤਾਰ ਲੱਗੇ ਨੇ। ਜਿਹੜੇ ਸੜੇ ਇਨਕਮਰ ਆ ਉਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇਗਾ, ਇਹਨਾਂ ਦੀ ਥਾਂ ਤੇ ਨਵੇਂ ਇਨਕਮਰ ਜਿਹੜੇ ਇੱਥੇ ਰੱਖੇ ਜਾਣਗੇ, ਫਿਰ ਇਹਨਾਂ ਨੂੰ ਪ੍ਰੋਪਰ ਜਿਹੜਾ ਕੰਟਰੋਲ ਜਿਸ ਜਿਸ ਹਿਸਾਬ ਨਾਲ ਬਿਜਲੀ ਸਪਲਾਈ ਹੋਣੀ ਆ, ਉਹ ਹਿਸਾਬ ਨਾਲ ਇਹਦੇ ਇਹਨਾਂ ਨੂੰ ਫਿੱਟ ਕੀਤਾ ਜਾਵੇਗਾ, ਜਿਸ ਦਾ ਅਜੇ ਵਕਤ ਲੱਗੇਗਾ। ਆਪਾਂ ਇੱਥੇ ਐਕਸੀਅਨ ਵੀ ਪਹੁੰਚੇ ਨੇ ਤੇ ਮੁਲਾਜ਼ਮ ਵੀ ਡਏ ਨੇ ਲਗਾਤਾਰ ਕੋਸ਼ਿਸ਼ਾਂ ਤੇ ਜਿਹੜੀ ਬਿਜਲੀ ਚਾਲੂ ਸਪਲਾਈ ਜਿਹੜੀ ਆ ਨਿਰਵਿਘਨ ਜਿਹੜੀ ਸ਼ਹਿਰ ਨੂੰ ਮਿਲਣੀ ਆ, ਉਹ ਮੁਲਾਜ਼ਮ ਹੀ ਦੱਸਣਗੇ, ਅਧਿਕਾਰੀ ਹੀ ਦੱਸਣਗੇ। ਪਾਵਰਕੌਮ ਫਤਿਹਗੜ੍ਹ ਚੂੜੀਆਂ ਦੇ ਕੰਟਰੋਲ ਰੂਮ 'ਚ ਅ, ਆਪਾਂ ਇੱਥੇ ਮੌਜੂਦ ਆ ਤੇ ਫਤਿਹਗੜ੍ਹ ਚੂੜੀਆਂ ਅ, ਲਾਈਨਾਂ ਦੇ ਵੱਖ-ਵੱਖ ਲਾਈਨਾਂ ਤੇ ਜਿਹੜੇ ਲਾਈਨਮੈਨ ਅਤੇ ਜਿਹੜੇ ਜਈ ਨੇ ਇੱਥੇ ਕੰਮ ਕਰਦੇ ਨੇ, ਉਹ ਹੁਣ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੇ ਅ, ਅ, ਵੱਖ-ਵੱਖ ਪਿੰਡਾਂ ਚੋਂ ਅ, ਇਨਕਮਰਾਂ ਦੀ ਜਿਹੜੀ ਸਪਲਾਈ ਆ ਹੋ ਰਹੀ ਆ, ਉਹਨਾਂ ਨੂੰ ਅ, ਫਤਿਹਗੜ੍ਹ ਚੂੜੀਆਂ ਸ਼ਹਿਰ ਨਾਲ ਜੋੜਿਆ ਜਾ ਰਿਹਾ ਤੇ ਕੁਝ ਅ, ਰਾਹਤ ਦੇਣ ਲਈ ਸ਼ਹਿਰ ਵਾਸੀਆਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਅ, ਰਾਤ ਨੂੰ ਕੁਝ ਸਮਾਂ ਇਹ ਜਿਹੜੀ ਲਾਈਟ ਆ ਉਸ ਨੂੰ ਅ, ਲੋਕਾਂ ਤੱਕ ਜਿਹੜੀ ਆ ਬਿਜਲੀ ਜਿਹੜੀ ਆ ਸਪਲਾਈ ਜਿਹੜੀ ਆ ਉਹ ਦਿੱਤੀ ਜਾਵੇ, ਕਿਉਂਕਿ ਕੱਲ ਰਾਤ ਤੋਂ ਬਿਜਲੀ ਜਿਹੜੀ ਆ ਉਹਦੀ ਸਪਲਾਈ ਜਿਹੜੀ ਆ ਉਹ ਬੰਦ ਹੋਈ ਆ। ਤੇ ਇਹ ਇਹ ਲਗਾਤਾਰ ਤੁਹਾਨੂੰ ਦਿਖਾਉਂਦੇ ਆ ਕਿ ਮੁਲਾਜ਼ਮ ਸਵੇਰ ਦੇ ਹੀ ਇਹ ਲੱਗੇ ਨੇ। ਅ, ਗੱਲਬਾਤ ਕਰਾਂਗੇ ਵੀ ਇਹ ਇਹ ਕਿੰਨਾ ਕੁ ਸਮਾਂ ਲੱਗੇਗਾ ਤੇ ਇਹ ਕਿੰਨਾ ਕਿੰਨਾ ਦਾ ਕੰਮ ਹੋ ਗਿਆ ਜਿਹੜਾ ਇਹ ਆਪਾਂ ਜਿਹੜੀਆਂ ਤਾਰਾਂ ਇਹਨੂੰ ਸਪਲਾਈ ਨੂੰ ਜੋੜਨ ਲਈ। ਹਾਂਜੀ ਅ, ਹਾਂਜੀ ਮਨਿੰਦਰ ਜੀ, ਤੁਸੀਂ ਲੱਗੇ ਹੋ, ਇਹ ਇਨਕਮਰ ਜਿਹੜੇ ਨੇ ਉਹ ਸੜ ਚੁੱਕੇ ਨੇ, ਉਹਨਾਂ ਨੂੰ ਬਦਲਣ ਲੱਗਿਆ ਅਜੇ ਟ- ਵਕਤ ਲੱਗਣਾ। ਤੁਹਾਡੇ ਵੱਲੋਂ ਇਹ ਜਿਹੜੀ ਹੈ ਹੁਣ ਕਿਸ ਤਰ੍ਹਾਂ ਦੀ ਜਿਹੜੀ ਸ਼ਹਿਰ ਨੂੰ ਸਪਲਾਈ ਦੇਣ ਦੀ ਤਿਆਰੀ ਹੈ ਜੀ?
ਸਰ, ਜਲਦੀ ਤੋਂ ਜਲਦੀ ਸਾਡੀ ਕੋਸ਼ਿਸ਼ ਆ ਕਿ ਜਿਹੜੀ ਸਪਲਾਈ ਬਹਾਲ ਕੀਤੀ ਜਾ ਸਕੇ।
ਇਹ ਕਿਸ ਤਰ੍ਹਾਂ ਕਰ ਤੁਸੀਂ ਇਹ ਸਾਰਾ ਪ੍ਰੋਸੈਸ ਕਿਸ ਤਰ੍ਹਾਂ ਕਰ ਰਹੇ ਹੋ?
ਇੱਧਰ ਯਾਰ ਮਾਰੋ।
ਲੰਮਾ ਕਰ।
ਸਰ, ਆਹ ਦੇਖੋ, ਇਹਦੇ ਵਿੱਚ ਮੋਇਸਚਰ ਆ ਗਿਆ ਵਾ। ਜਦੋਂ ਇਹਦਾ ਮੋਇਸਚਰ ਨਿਕਲੇਗਾ, ਫਿਰ ਜਿਹੜੀ ਸਪਲਾਈ ਚਾਲੂ ਹੋਣੀ ਆ।
ਇਹ ਇਹ ਪਿੰਡਾਂ ਦਾ ਫੀਡਰ ਆ?
ਨਹੀਂ ਸਰ, ਇਹ ਸ਼ਹਿਰੀ ਫੀਡਰ ਨੇ ਜੀ ਇਹ ਸਾਰੇ ਜੀ, ਸ਼ਹਿਰੀ ਫੀਡਰ।
ਨਹੀਂ ਨਹੀਂ, ਆਪਣੇ ਸ਼ਹਿਰ ਦੇ ਨੇ, ਸਾਰੇ ਸ਼ਹਿਰ ਦੇ ਫੀਡਰ ਬੰਦ ਨੇ।
ਨਹੀਂ ਨਹੀਂ, ਜਿਹੜੇ ਤੁਸੀਂ ਨਵੀਂ ਸਪਲਾਈ ਕਰ ਰਹੇ ਹੋ।
ਨਹੀਂ ਸਰ, ਉਹਦਾ ਲੋਡ ਵੰਡ ਕੇ ਪਾਇਆ ਗਿਆ।
ਅੱਛਾ, ਇਹ ਹੁਣ ਨਹੀਂ, ਹੁਣ ਤੁਸੀਂ ਜਿਹੜੀ ਸਪਲਾਈ ਚਾਲੂ ਕਰ ਰਹੇ ਹੋ ਉਹ ਕਿਸ ਤਰ੍ਹਾਂ ਕਰ ਰਹੇ ਹੋ?
ਇਹ ਸ਼ਹਿਰ ਦੀ ਸਪਲਾਈ ਚਾਲੂ ਹੋਣੀ ਹੈ ਜੀ।
ਆਪਾਂ ਸ਼ਹਿਰ ਦੀ ਆਪਣੀ ਕਰ ਲੈਣੀ ਜੀ।
ਅੱਛਾ, ਇਹਨੂੰ ਆਪਣੀ ਤੁਸੀਂ ਕਰ ਰਹੇ ਹੋ।
ਹਾਂਜੀ ਹਾਂਜੀ ਸਰ, ਸ਼ਹਿਰ ਦੀ ਸਪਲਾਈ ਚਾਲੂ ਹੈ ਜੀ।
ਇਹ ਇਹ ਜਿਹੜੇ ਸੀਗੇ ਐਕਸਟਰਾ ਸੀਗੇ?
ਨਹੀਂ ਨਹੀਂ ਸਰ, ਐਕਸਟਰਾ ਨਹੀਂ ਹੈ ਜੀ ਇਹ।
ਨਹੀਂ ਨਹੀਂ,
ਹਾਂ।
ਜਿਹੜੇ ਡੈਮੇਜ ਹੈਗੇ ਉਹਨਾਂ ਦਾ ਲੋਡ ਇਹਨਾਂ ਤੇ ਪਾਇਆ ਗਿਆ।
ਅੱਛਾ, ਜਿਹੜੇ ਡਾਈ- ਇਹ ਇਹ ਵੀ ਚੱਲਦੇ ਸੀ ਪਹਿਲਾਂ ਸ਼ਹਿਰ ਦੇ?
ਜੀ ਸਰ, ਚੱਲਦੇ ਸੀ, ਚੱਲਦੇ ਸੀ, ਇਹ ਵੀ ਚੱਲਦੇ ਸੀ।
ਹੁਣ ਉਹ ਜਿਹੜੇ ਇਹ, ਅ, ਸੜੇ ਨੇ, ਡੈਮੇਜ ਹੋ ਗਏ ਆ, ਉਹਨਾਂ ਦਾ ਲੋਡ ਇੱਥੇ ਪਿਆ ਤੇ ਇਹਦੇ ਲੋਡ ਪੈਣ ਨਾਲ ਲ- ਨਿਰੰਤਰ ਅ, ਚੱਲੇਗੀ ਕਿ ਕੱਟ ਲੱਗ ਲੱਗ ਕੇ ਚੱਲੇਗੀ ਰਾਤ?
ਇਹ ਇੱਥੇ ਪਾਇਆ ਗਿਆ ਜੀ। ਨਹੀਂ ਸਰ, ਕੋਸ਼ਿਸ਼ ਇਹੀ ਹੈ ਕਿ ਜਿਹੜੀ ਸਪਲਾਈ ਕੰਟੀਨਿਊ ਚੱਲੇ।
ਤੇ ਜਿਹੜੇ ਨਵੇਂ ਇਨਕਮਰ ਨੇ ਉਹਨਾਂ ਦੀ ਜਿਹੜੀ ਹਾਲੀ ਤੇ ਬਾਹਰ ਨਵੇਂ ਪਏ ਆ, ਪੁਰਾਣੇ ਕੱਢਣੇ ਆ, ਉਹਦਾ ਕਿੰਨਾ ਟਾਈਮ ਲੱਗੇਗਾ ਅ, ਜਿਹੜੇ ਨਵੇਂ ਪੈਣੇ ਆ ਜੀ?
ਉਹ ਸਰ ਤਿੰਨ ਤੋਂ ਚਾਰ ਦਿਨ ਦਾ ਪ੍ਰੋਸੈਸ ਹੁੰਦਾ ਹੈ।
ਤਿੰਨ ਤੋਂ ਚਾਰ ਦਿਨ ਦਾ ਪ੍ਰੋਸੈਸ।
ਜੀ ਸਰ।
ਤੇ ਇਹ ਬਿਜਲੀ ਚੱਲਦੀ ਰਹੇਗੀ ਕਿ ਅ, ਵਿੱਚੋਂ ਰੁਕਾਵਟਾਂ ਨਾਲ?
ਸਰ, ਇਹਦੇ ਬਾਰੇ ਤੁਹਾਨੂੰ ਉੱਚ ਅਧਿਕਾਰੀ ਜ਼ਿਆਦਾ ਦੱਸ ਸਕਦੇ ਨੇ।
ਅਸੀਂ ਕੋਸ਼ਿਸ਼ ਕਰਾਂਗੇ ਵੀ ਲੋਡ ਜ਼ਿਆਦਾ ਸਵੇਰੇ ਸ਼ਿਫਟ ਕਰੀਏ, ਘਾੜਕੀਆਂ ਦੇ ਲੋਡ ਜਿਹੜਾ ਨਾ ਉਹ ਪਾਈਏ।
ਅੱਛਾ।
ਅੱਵਲ ਤੇ ਚਲੋ ਮਾਰੇ ਬੱਚੇ ਸਾਡੇ ਲੱਗੇ ਦੇ ਨੇ, ਬੜੀ ਮਿਹਨਤ ਕਰਨ ਦੇ ਨੇ ਜੀ, ਤੇ ਸਵੇਰ ਦੇ ਲੱਗੇ ਨੇ।
ਹਾਂਜੀ ਹਾਂਜੀ, ਸਵੇਰ ਦੇ ਲੱਗੇ ਜੀ।
ਅੱਜ ਕੋਸ਼ਿਸ਼ ਹੈ ਵੀ ਅੱਧ ਘੰਟੇ ਤੱਕ ਆਪਾਂ ਸਪਲਾਈ ਚਾਲੂ ਕਰ ਦਿਆਂਗੇ ਜੀ।
ਠੀਕ ਹੈ ਜੀ। ਹਾਂਜੀ, ਇਹ ਸਨ ਜੀ ਅ, ਫਤਿਹਗੜ੍ਹ ਚੂੜੀਆਂ ਦੇ ਅ, ਅਧਿਕਾਰੀ ਤੇ ਮੁਲਾਜ਼ਮ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਇਹ ਜਿਹੜੇ ਇਨਕਮਰ ਜਿਹੜੇ ਸੀਗੇ ਡੈਮੇਜ ਹੋਏ ਸੀ, ਉਹਨਾਂ ਦੀ ਇਹ ਉਹ ਸਪਲਾਈ ਜਿੱਥੋਂ ਉਹਨਾਂ ਦੀ ਅ, ਨਿਕਲਦੀ ਸੀ ਬਾਹਰ ਸਪਲਾਈ ਸ਼ਹਿਰ ਨੂੰ, ਉਹ ਉਹ ਸਪਲਾਈ ਨੂੰ ਹੁਣ ਇਸ ਇਨਕਮਰ ਨਾਲ ਜੋੜ ਰਹੇ ਨੇ ਤਾਂ ਜੋ ਕਿ ਰਾਤ ਨੂੰ ਅ, ਸ਼ਹਿਰ ਵਾਸੀਆਂ ਨੂੰ ਜਿਹੜੀ ਆ ਸਪਲਾਈ ਦਿੱਤੀ ਜਾ ਸਕੇ। ਹੁਣ ਐਕਸੀਅਨ ਵੀ ਇੱਥੇ ਪਹੁੰਚੇ ਨੇ, ਹੋਰ ਵੀ ਮੁਲਾਜ਼ਮ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ। ਸਾਡੇ ਨਾਲ ਅ, ਸੰਬੰਧਿਤ ਇੱਥੇ ਅ, ਫਤਿਹਗੜ੍ਹ ਚੂੜੀਆਂ ਪਾਵਰਕੋਮ ਕੰਟਰੋਲ ਰੂਮ 'ਚ ਐਕਸੀਅਨ ਮਨਿੰਦਰ ਸਿੰਘ ਵੀ ਮੌਜੂਦ ਨੇ, ਜੋ ਕਿ ਜਿਨ੍ਹਾਂ ਦੀ ਦੇਖ ਰੇਖ ਹੇਠ ਸਾਰਾ ਇਹ ਜਿਹੜਾ ਪ੍ਰੋਸੈਸ ਹੈ ਇਨਕਮਰ ਦਾ, ਜੋ ਸੜੇ ਸੀਗੇ ਬੀਤੀ ਰਾਤ, ਉਹ ਉਹਨਾਂ ਨੂੰ ਚੇਂਜ ਕੀਤਾ ਜਾ ਰਿਹਾ। ਸ਼ਹਿਰ 'ਚ ਅ, ਜ- ਕਿਸ ਤਰ੍ਹਾਂ ਜਿਹੜੀ ਬਿਜਲੀ ਸਪਲਾਈ ਆ ਉਸ ਨੂੰ ਆਪਾਂ ਅ, ਨਿਰਵਿਘਨ ਜਿਹੜੀ ਆ ਸ਼ਹਿਰ ਵਾਸੀਆਂ ਨੂੰ ਦੇਣੀ ਆ, ਗੱਲਬਾਤ ਕਰਦੇ ਹਾਂ ਜੀ। ਇਹ ਇਹ ਕਿਸ ਤਰ੍ਹਾਂ ਸਾਰੀ ਪ੍ਰੋਬਲਮ ਕਿਸ ਤਰ੍ਹਾਂ ਆਈ ਜੀ?
ਦੇਖੋ ਜੀ, ਇਹ ਸੀਗਾ ਕਿ ਸਵੇਰੇ ਇੱਕ ਸਿਟੀ ਫੀਡਰ ਸਾਡਾ ਟ੍ਰਿਪ ਹੋਇਆ ਸੀਗਾ। ਉਹਨੂੰ ਜਦੋਂ ਲਗਾਇਆ ਗਿਆ ਤਾਂ ਫਲੈਸ਼ ਦੇ ਨਾਲ ਸਾਡਾ ਇਨਕਮਰ ਤੇ ਸਿਟੀ ਫੀਡਰ ਉਹ ਦੋਨੋਂ ਬਰਨ ਹੋ ਗਏ। ਬਰਨ ਹੋਣ ਨਾਲ ਸਾਡਾ ਟਰਾਂਸਫਾਰਮਰ ਵੀ ਗਿਆ, ਉਹਦਾ ਬ੍ਰੇਕਰ ਵੀ ਗਿਆ ਤੇ ਨਾਲ ਸਾਡੇ ਸਮੋਕ ਦੇ ਨਾਲ ਪੂਰੀ ਪੂਰੀ ਬੱਸਬਾਰ ਜਿਹੜੀ ਆ ਫਲੈਸ਼ ਹੋ ਗਈ।
ਜੀ।
ਤੇ ਉਹਨੂੰ ਰੀਸਟੋਰ ਕਰਨ ਲਈ ਅਸੀਂ ਆਪਣੇ ਇਨਕਮਰ ਵੀ ਮੰਗਾ ਲਏ ਆ, ਬੀ ਸੀ ਵੀ ਮੰਗਾ ਲਏ ਨਵੇਂ, ਤੇ ਲੋਕਾਂ ਨੂੰ ਨਿਰਵਿਘਨ ਸਪਲਾਈ ਦੇਣ ਲਈ ਅਸੀਂ ਲੋਡ ਵੀ ਸ਼ਿਫਟ ਕਰ ਰਹੇ ਹਾਂ ਜੀ।
ਅੱਛਾ, ਇਨਕਮਰ ਜਿਹੜੇ ਬਰਨ ਹੋਏ ਸੀਗੇ, ਡੈਮੇਜ ਹੋਏ ਸੀ, ਉਹਦੀ ਥਾਂ ਤੇ ਨਵੇਂ ਜਿਹੜੇ ਆ ਚੁੱਕੇ ਆ।
ਹਾਂਜੀ, ਆ ਚੁੱਕੇ।
ਅੱਛਾ, ਹੁਣ ਅ, ਦੂਸਰਾ ਪੁਆਇੰਟ ਇਹ ਹੈ ਕਿ ਅ, ਜਿਹੜੀ ਸ਼ਹਿਰ ਵਾਸੀਆਂ ਨੂੰ ਅ, ਨਿਰਵਿਘਨ ਬਿਜਲੀ ਆਪਾਂ ਰਾਤ ਨੂੰ ਦੇਣੀ ਹੈ, ਕਿਉਂਕਿ ਸਵੇਰ ਦੀ ਬਿਜਲੀ ਨਹੀਂ ਆ ਰਹੀ ਹੈ, ਤਾਂ ਤੁਹਾਡੇ ਵੱਲੋਂ ਕੋਸ਼ਿਸ਼ਾਂ ਜਾਰੀ ਨੇ।
ਬਿਲਕੁਲ ਬਿਲਕੁਲ ਹਾਂਜੀ।
ਹਾਂਜੀ, ਉਹ ਇਹ ਹੁਣ ਤੁਸੀਂ ਕਿਸ ਤਰ੍ਹਾਂ ਉਪਰਾਲਾ ਕਰ ਰਹੇ ਹੋ, ਕਿਸ ਤਰ੍ਹਾਂ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਜੀ?
ਅਸੀਂ ਜਿਹੜੀ ਇਹ ਫਲੈਸ਼ ਸੀਗੀ, ਬੱਸਬਾਰ ਸੀਗੀ, ਉਹਦੀ ਸਾਫ਼ ਸਫਾਈ ਹੋ ਗਈ ਆ। I R ਬਣਾਉਣ ਲਈ ਅਸੀਂ ਹੀਟਰ ਲਗਾ ਰਹੇ ਹਾਂ। ਜਿੱਦਾਂ ਹੀ I R ਸਾਡੀ ਸਟੈਂਡ ਕਰਦੀ ਆ ਜੀ ਪੰਜ ਕੇ ਵੀ ਤੱਕ।
ਇਹ ਵੀ ਜਿਹੜਾ ਸਮਝਾ ਦਿਓ ਨਾ, ਇਹ I R ਜਾਂ ਹੀਟਿੰਗ ਜਿਹੜੀ ਕਰਨੀ ਆ, ਇਹ ਸਿਸਟਮ ਕੀ, ਕਿਉਂਕਿ ਪਬਲਿਕ ਨੂੰ ਪਤਾ ਨਹੀਂ ਹੁੰਦਾ ਜੀ।
I R ਹੁੰਦਾ ਜੀ, ਜੇ ਕੋਈ ਵੀ ਵੋਲਟੇਜ ਆ ਉਹਨੂੰ ਕਿਸੇ ਥਰੂ ਪਾਸ ਕਰਨ ਲਈ ਆਪਾਂ ਨੂੰ ਕੰਡਕਟਿੰਗ ਚਾਹੀਦੀ, ਪਰ ਉਹਨੂੰ ਕਿਤੇ ਸੈਪਰੇਟ ਕਰਨ ਲਈ ਇੱਕ ਇਨਸੂਲੇਸ਼ਨ ਹੁੰਦੀ ਆ। ਉਹ ਇਨਸੂਲੇਸ਼ਨ ਜੇ ਪ੍ਰੋਪਰ ਨਾ ਹੋਈ, ਜੇ ਆਪਾਂ ਇੱਦਾਂ ਚਲਾ ਦਿੱਤਾ ਤਾਂ ਉਹ ਬਾਕੀ ਦਾ ਸਿਸਟਮ ਵੀ ਫਲੈਸ਼ ਹੋ ਸਕਦਾ ਤੇ ਸਾਨੂੰ ਸਾਰੇ ਦੇ ਸਾਰੇ ਚੇਂਜ ਕਰਨੇ ਪੈ ਸਕਦੇ ਆ, ਤੇ ਉਹਦੇ ਵਿੱਚ ਸਾਡਾ ਬਹੁਤ ਜ਼ਿਆਦਾ ਟਾਈਮ ਵੇਸਟ ਹੋ ਜਾਣਾ। ਅਸੀਂ ਚਾਹੁੰਦੇ ਹਾਂ ਵੀ ਇਹਨੂੰ ਇੱਕ ਆਪਣਾ ਜਿਹੜਾ ਸਿਸਟਮ ਆ ਉਹਨੂੰ ਹੈਲਦੀ ਕਰਕੇ ਤੇ ਉਹਨੂੰ ਜਲਦੀ ਤੋਂ ਜਲਦੀ ਚਲਾਇਆ ਜਾਵੇ।
ਅ- ਅੱਛਾ ਸਰ, ਇਹ ਹੁਣ ਜਿਹੜੀ ਤੁਸੀਂ ਅ, ਬਿਜਲੀ ਅ, ਸ਼ਹਿਰ ਨੂੰ ਸਪਲਾਈ ਦੇਣ ਲੱਗੇ ਹੋ ਐਕਸਟਰਾ ਜਿਹੜੇ ਇਨਕਮਰ ਨੇ, ਇਹਨੂੰ ਅ, ਸ਼ਹਿਰ ਨੂੰ ਅ, ਬਿਜਲੀ ਚ- ਚ- ਚਾਲੂ ਹੋਣ ਲਈ ਕਿੰਨਾ ਕੁ ਟਾਈਮ ਲੱਗ ਜਾਏਗਾ ਜੀ?
ਦੇਖੋ ਜੀ,
ਹੁਣ ਕਿੰਨਾ ਟਾਈਮ ਹੋਇਆ ਜੀ ਸ਼ਾਮ ਦਾ? ਅੱਛਾ ਜੀ, ਹੁਣ ਸ਼ਾ- ਸ਼- ਸ਼ਾਮ ਦੇ ਸੱਤ ਵੱਜ ਗਏ ਆ।
ਸੱਤ ਅਠਾਈ ਹੈ ਜੀ। ਹਾਂਜੀ।
ਤੇ ਕਿੰਨੇ ਕੁ ਚਿਰ ਚ ਬਿਜਲੀ ਜਿਹੜੀ ਸਪਲਾਈ ਚਾਲੂ ਹੋ ਸਕਦੀ ਫਤਿਹਗੜ੍ਹ ਚੂੜੀਆਂ ਸ਼ਹਿਰ ਦੀ?
ਦੇਖੋ ਸਰ, ਜੇ ਤਾਂ ਮਤਲਬ ਮੇਰੀ ਹੁਣੇ ਹੀ I R stand ਕਰਦੀ, ਮੇਰੇ ਹੁਣ ਵੀ ਬੰਦੇ ਪਿੱਛੇ ਤੁਸੀਂ ਬੈਕ ਸਾਈਡ ਤੇ ਦੇਖਿਆ ਹੋਣੇ ਬੈਠੇ ਆ, ਤੇ ਉਹਦੇ ਨਾਲ ਆਪਾਂ ਹੁਣ I R ਲਵਾਂਗੇ।
ਹਾਂ, ਦੇਖੇ ਆਈ ਹਾਂ, ਕੰਮ ਕਰ ਰਹੇ।
ਜੇ ਪੰਜ ਕੇ ਵੀ ਸਟੈਂਡ ਕਰ ਲਈ ਤਾਂ ਆਪਾਂ ਵਿਦਇਨ ਪੰਜ ਮਿੰਟ ਵੀ ਚਲਾ ਲਾਂਗੇ। ਪਰ ਇਹ ਬਿਜਲੀ ਦਾ ਇਦਾਂ ਦਾ ਕੰਮ ਆ ਵੀ ਪੰਜ ਮਿੰਟ ਵੀ ਲੱਗ ਜਾਂਦੇ ਆ ਤੇ ਪੰਜ ਘੰਟੇ ਵੀ ਲੱਗ ਜਾਂਦੇ। ਮੈਂ ਕੋਈ ਵਾਅਦਾ ਨਹੀਂ ਕਰ ਸਕਦਾ ਇਸ ਚੀਜ਼ 'ਚ ਤੇ ਪਰ ਆਪਣੀ ਪੂਰੀ।
ਅੱਛਾ, ਜਦੋਂ ਪ੍ਰੋਪਰ I R ਜਿਹੜੀ ਆ ਉਹ ਸਟੈਂਡ ਕਰ ਗਈ।
ਹਾਂਜੀ ਹਾਂਜੀ।
ਪਾ- ਅਹ ਤੁਸੀਂ ਤੁਹਾਡੇ ਕਹਿਣ ਮੁਤਾਬਿਕ ਕਿ ਵਿਦਇਨ ਪੰਜ ਮਿੰਟ ਵੀ ਤੇ ਘੰਟਿਆਂ ਬੱਧੀ ਵੀ ਟਾਈਮ ਲੱਗ ਸਕਦਾ।
ਹਾਂਜੀ ਹਾਂਜੀ ਬਿਲਕੁਲ ਜੀ। ਸਾਡਾ ਜੇ I R stand ਕਰ ਜਾਂਦੀ, ਆਪਾਂ ਤਾਂ ਉਸੇ ਵੇਲੇ ਲੋਕਡਾਊਨ ਕਰਕੇ ਉਹਨੂੰ ਆਪਣੇ ਪਿੱਛੇ ਪੈਨਲ ਬੰਦ ਕਰਕੇ ਨਾਲ ਦੀ ਨਾਲ ਟਰਾਲੀ ਰੈਕੋਰਡ।
ਤੇ ਇਹ- ਇਹ ਦੂਸਰਾ ਜੀ, ਜਿਹੜੇ ਆਪਾਂ Incomers ਡੈਮੇਜ ਹੋਏ ਆ, ਨਵੇਂ ਪੈਣੇ, ਉਹਦਾ ਕਿੰਨਾ ਟਾਈਮ ਲੱਗੇਗਾ ਉਹ?
ਉਹ ਅਸੀਂ ਕੱਲ ਦੁਪਹਿਰ ਤੱਕ ਸਾਡਾ ਹੈਗਾ ਪੇ ਟਾਰਗੇਟ, ਪਰ ਉਹਦੇ ਨਾਲ ਤੁਹਾਡਾ ਕਿਸੇ ਵੀ ਸਪਲਾਈ ਨਹੀਂ ਪ੍ਰਭਾਵਿਤ ਹੋਏਗੀ।
ਹਾਂਜੀ।
ਸਾਨੂੰ ਕੱਟ ਲਾਣੀ ਪੈ ਸਕਦੀ ਆ ਏਪੀ ਤੇ, ਕਿਉਂਕਿ ਸਾਡਾ ਇਸ ਵੇਲੇ ਲੋਡ ਚੱਲ ਰਿਹਾ ਲਗਭਗ ਸਾਢੇ ਕੁ ਚਾਰ ਸੌ, ਤੇ ਜੇ ਆਪਾਂ ਇਹ ਵੀ ਚਲਾਤਾ ਤਾਂ ਅਬਾਊਟ ਨੌ ਸੌ ਤੱਕ ਚੱਲ ਜਾਏਗਾ, ਤੇ ਅਸੀਂ ਹਜ਼ਾਰ ਗਿਆਰਾਂ ਸੌ, ਇੱਕ ਹਜ਼ਾਰ ਪੰਜਾਹ ਤੱਕ ਚਲਾ ਸਕਦੇ ਹਾਂ। ਇਸ ਲਈ ਸਾਨੂੰ ਏਪੀ ਦਾ ਥੋੜ੍ਹਾ ਜਿਹਾ ਕੰਟਰੋਲ ਰੱਖਣਾ ਪਏਗਾ। ਉਹ ਸਪਲਾਈ ਅਸੀਂ ਬਾਅਦ 'ਚ ਚਲਾਵਾਂਗੇ ਜਦੋਂ ਇਹ ਚੱਲ ਗਏ, ਤੇ ਦੂਜੇ ਟਰਾਂਸਫਾਰਮਰ, ਕਿਉਂਕਿ ਟਰਾਂਸਫਾਰਮਰ ਇਸ ਵੇਲੇ ਇੱਕ ਹੀ ਚੱਲੇਗਾ। ਇੱਕ ਟਰਾਂਸਫਾਰਮਰ 'ਤੇ ਜਿੰਨੀ ਸਪਲਾਈ ਚੱਲ ਸਕਦੀ ਆਪਾਂ ਉਨੀ ਚਲਾ ਸਕਦੇ।
ਅੱਛਾ, ਹੁਣ ਫਿਲਹਾਲ ਅਹ, ਤਿੰਨੋਂ ਫੀਡਰ ਨਹੀਂ ਚੱਲਣਗੇ?
ਤਿੰਨੋਂ ਫੀਡਰ ਮੀਨ?
ਯਾਨੀ ਕਿ ਮੀਨਸ ਵੀ ਸ਼ਹਿਰ 'ਚ ਤਿੰਨ ਫੀਡਰ ਆ, ਸਿਟੀ ਫੀਡਰ ਆ।
ਨਹੀਂ ਨਹੀਂ, ਉਹ ਸਾਰੇ ਚਲਾਵਾਂਗੇ। ਏਪੀ ਫੀਡਰ ਮਤਲਬ ਐਗਰੀਕਲਚਰ ਦੇ ਫੀਡਰ ਆ ਜਿਹੜੇ ਜਿਹੜੇ ਆਪਣਾ, ਉਹਨਾਂ ਨੂੰ ਕੱਟ ਲਾਣਾ ਪਏਗਾ, ਕਿਉਂਕਿ ਸਾਨੂੰ, ਅਸੀਂ ਚਾਹੁੰਦੇ ਹਾਂ ਵੀ ਘੱਟੋ ਘੱਟ ਰੈਜ਼ੀਡੈਂਸ ਸਪਲਾਈ ਜਿਹੜੀ ਆ ਉਹ ਬਹਾਲ ਹੋ ਜਾਏ ਪਹਿਲਾਂ।
ਅੱਛਾ, ਉਹਨਾਂ ਨੂੰ ਕੱਟ ਲੱਗੇਗਾ। ਅ, ਅੱਛਾ, ਹੁਣ ਆਪਾਂ ਇਹ ਇਹ ਜੋ ਤੁਹਾਡੀ ਜਾਣਕਾਰੀ ਅਨੁਸਾਰ ਸਪਲਾਈ ਪੰਜ ਮਿੰਟ 'ਚ ਵੀ ਚਾਲੂ ਹੋ ਸਕਦੀ ਆ, ਘੰਟਾ ਵੀ ਲੱਗ ਸਕਦਾ, ਦੋ ਵੀ ਲੱਗ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਸਰ।
ਤੇ ਜਿਹੜੇ ਨਵੇਂ ਆ ਉਹ ਕੱਲ ਪਰਸੋਂ, ਯਾਨੀ ਕੱਲ ਸ਼ਾਮ ਤੱਕ, ਪਰਸੋਂ ਤੱਕ।
ਕੱਲ ਕੱਲ ਆਪਾਂ ਸਾਡਾ ਟਾਰਗੇਟ ਆ ਵੀ ਕੱਲ, ਅੱਜ ਆਪਾਂ ਬਾਹਰ ਕੱਢਣੇ ਸ਼ੁਰੂ ਕਰ ਦਿੱਤੇ ਆ ਪੁਰਾਣੇ, ਤੇ ਇੱਕ ਸਾਡਾ ਬ੍ਰੇਕਰ ਆ ਉਹ ਵੀ ਆ ਰਿਹਾ ਸਾਡਾ ਖਾਸੇ ਤੋਂ, ਤੇ ਉਹ ਬ੍ਰੇਕਰ ਬਾਹਰ ਚੇਂਜ ਹੋ ਜਾਏਗਾ, ਤੇ Incomers ਤਾਂ ਸਾਡੇ ਆ ਹੀ ਗਏ ਆ।
ਐਕਸ਼ਨ ਸਾਹਿਬ, ਇਹ ਕੁੱਲ ਮਿਲਾ ਕੇ ਜਿੰਨੇ ਤਿੰਨੋਂ ਡੈਮੇਜ ਹੋਏ ਨੇ Incomers, ਇਹਦਾ ਅ, ਕਿੰਨਾ ਕੁ ਐਸਟੀਮੇਟ ਜਿਹੜਾ ਨੁਕਸਾਨ ਹੈ ਮਹਿਕਮੇ ਦਾ ਹੋਇਆ ਜੀ?
ਐਸਟੀਮੇਟ ਜੇ ਇੱਕ ਆਊਟਗੋਇੰਗ ਦਾ ਦੇਖਾਂ ਤਾਂ ਅਬਾਊਟ ਪੰਜ ਲੱਖ ਦਾ ਪੈ ਜਾਂਦਾ ਸਾਨੂੰ।
ਇੱਕ ਦਾ?
ਹਾਂਜੀ।
ਯਾਨੀ ਹੁਣ ਇਹ ਕੰਪਲੀਟ ਨਵੇਂ ਚਾੜਨ ਦਾ ਖਰਚਾ, ਲਿਆਉਣ ਦਾ, ਲੇਬਰ ਦਾ, ਇਹ ਕਿੰਨਾ ਟੋਟਲ ਖਰਚਾ ਅ, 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 ਤਕਰੀਬਨ?
ਤਕਰੀਬਨ ਉਹ ਤਾਂ ਫਿਰ ਸਾਡਾ ਹੁਣ ਸੈਲਰੀ ਵਗੈਰਾ ਕੈਲਕੂਲੇਟ ਕਰਕੇ, ਅਸੀਂ ਬਾਹਰੋਂ ਆਊਟਸੋਰਸ ਕੋਈ ਲੇਬਰ ਨਹੀਂ ਮੰਗਾਈ ਹੈਗੀ, ਤੇ ਸਾਡੇ ਆਪਣੇ ਹੀ ਮਹਿਕਮੇ ਦੇ ਬੰਦੇ ਆ, ਕੁਛ ਆਊਟਸੋਰਸ ਆ, ਕੁਛ ਸਾਡੇ ਮਹਿਕਮੇ ਦੇ, ਉਹੀ ਕਰ ਰਹੇ ਆ।
ਪਰ, ਅ, ਮਹਿਕਮੇ ਨੇ ਜਦੋਜਹਿਦ ਬਹੁਤ ਕੀਤੀ ਆ, ਪਰ ਅ, ਕਿਉਂਕਿ ਪਬਲਿਕ ਨੂੰ ਨਹੀਂ ਆ ਪਤਾ, ਉਹ ਉਹ ਆਪਣੀ ਥਾਂ ਪਬਲਿਕ ਵੀ ਸੱਚੀ ਆ ਤੇ ਤੁਸੀਂ ਵੀ ਸੱਚੇ ਹੋ ਨਾ, ਤਾਂ ਅਸੀਂ ਅਸੀਂ ਇਸ ਇਹ ਸਾਡਾ ਮਕਸਦ ਇਹ ਆ ਵੀ ਪਬਲਿਕ ਨੂੰ ਪਤਾ ਸਾਰਾ ਲੱਗ ਜੇ ਵੀ ਸਿਸਟਮ ਕੀ ਚੱਲ ਰਿਹਾ ਹੈ, ਕੀ ਅ, ਖ- ਬਿਜਲੀ ਸਪਲਾਈ ਕਿਉਂ ਰੁਕੀ ਤੇ ਗਾਂਹ ਕਿਸ ਤਰ੍ਹਾਂ ਅ, ਬਿਜਲੀ ਸਪਲਾਈ ਚਾਲੂ ਹੋਣੀ ਆ ਉਹ।
ਬਿਲਕੁਲ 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 ਜੀ, ਮੌਸਮ ਵੀ ਇੱਦਾਂ ਦਾ, ਪਰ ਸਾਡਾ ਨਹੀਂ, ਉਹਦੇ ਲਈ ਅਸੀਂ ਪੂਰੀ ਆਪਣੀ ਸਵੇਰ ਤੋਂ ਕੋਸ਼ਿਸ਼ ਕਰ ਰਹੇ ਹਾਂ ਜੀ, ਸਵੇਰ ਤੋਂ ਲੱਗੇ ਹੋਏ ਹਾਂ। ਸਵੇਰ ਤੋਂ ਅਸੀਂ ਤਿੰਨ ਤਿੰਨ ਟੀਮਾਂ ਮੰਗਾਈਆਂ ਹੋਈਆਂ, ਤੇ ਮੈਂ ਵੀ ਸਵੇਰੇ ਜਦੋਂ ਹੀ ਪਤਾ ਲੱਗਾ ਮੈਨੂੰ, ਮੈਂ ਪਹੁੰਚ ਗਿਆ ਸੀਗਾ ਇੱਥੇ। ਤੇ ਅਸੀਂ ਸਗੋਂ ਕੁਛ ਸਮਾਨ ਜਲੰਧਰ ਤੋਂ ਅਰੇਂਜ ਕਰਾਇਆ, ਕੁਛ ਖਾਸੇ ਤੋਂ ਕਰਾਇਆ, ਕੁਛ ਬਰਪਾਲ ਤੋਂ ਕਰਾਇਆ। ਈਵਨ ਸਾਨੂੰ ਕਿਸੇ ਫਰਦਰ ਬਾਹਰਲੀਆਂ ਏਜੰਸੀਆਂ ਤੋਂ ਵੀ ਸਮਾਨ ਲੈਣਾ ਪਿਆ।
ਇਹਦਾ ਇਹ- ਇਹਦਾ ਕਾਰਨ ਦਾ ਪਤਾ ਲੱਗਾ ਕਿਸ ਤਰ੍ਹਾਂ, ਕੀ ਕੋਈ ਕਾਰਨ, ਕਿਉਂ ਇਹ ਬਰਨ ਹੋਇਆ ਡੈਮੇਜ?
ਨਹੀਂ, ਹਜੇ ਉਹਦੇ ਉਹ ਇਨਵੈਸਟੀਗੇਸ਼ਨ ਅਧੀਨ ਆ। ਸਾਡੀ ਪ੍ਰੋਟੈਕਸ਼ਨ ਟੀਮ ਜਿਹੜੀ ਆ ਉਹ ਚੈੱਕ ਕਰ ਰਹੀ ਹੈ ਕਿ ਕੀ ਕਾਰਨ ਹੋ ਸਕਦਾ, ਕਿਉਂਕਿ ਹੁਣ ਪੁਰਾਣਾ ਇਕਵਿਪਮੈਂਟ ਆ, ਕਈ ਵਾਰੀ ਉਹਦੇ ਕਰਕੇ ਵੀ, ਓਲਡ ਏਜ ਕਰਕੇ ਵੀ ਹੋ।
ਮੁਲਾਜ਼ਮਾਂ ਦੀ ਅਣਗਹਿਲੀ ਵੀ ਹੋ ਸਕਦੀ ਹੈ।
ਨਹੀਂ, ਮੁਲਾਜ਼ਮਾਂ ਦੀ ਅਣਗਹਿਲੀ ਨਹੀਂ, ਕਿਉਂਕਿ ਚੱਲਦਾ ਸੀਗਾ ਸਿਸਟਮ, ਚੱਲਦਾ ਹੀ ਬੰਦ ਹੋਇਆ।
ਇਹ ਸਨ ਜੀ ਐਕਸੀਅਨ ਮੈਂ ਮਨਿੰਦਰ ਸਿੰਘ, ਜੋ ਕਿ ਜਿਨ੍ਹਾਂ ਦੀ ਦੇਖ ਰੇਖ ਹੇਠ ਸਾਰਾ ਜਿਹੜਾ ਇੱਥੇ ਪ੍ਰੋਸੈਸ ਚੱਲ ਰਿਹਾ। ਜਿਹੜੇ ਇਨਕਮਰ ਜਿਹੜੇ ਆ ਉਹ ਡੈਮੇਜ ਹੋਏ ਬੀਤੀ ਰਾਤ ਫਤਿਹਗੜ੍ਹ ਚੂੜੀਆਂ ਨਾਲ ਦੀ ਜਿਹੜੀ ਬਿਜਲੀ ਪ੍ਰਭਾਵਿਤ ਹੋਈ ਆ, ਜਿਨ੍ਹਾਂ ਦਾ ਕਹਿਣਾ ਹੈ ਕਿ ਅ, ਨਵੇਂ ਇਨਕਮਰ ਆ ਚੁੱਕੇ ਨੇ, ਪੁਰਾਣਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਤੇ ਜਿਹੜੀ ਸ਼ਹਿਰ ਦੀ ਸਪਲਾਈ ਆ ਪਿੰਡਾਂ ਇਹ ਨਵੇਂ ਜਿਹੜੇ ਇਨਕਮਰ ਆ ਉਹਨਾਂ ਨਾਲ ਜੋੜੀ ਜਾ ਰਹੀ ਆ ਤੇ ਇਹਦੇ ਨਾਲ ਹੀਟ ਦਿੱਤੀ ਜਾ ਰਹੀ, ਕਿਉਂਕਿ ਉੱਥੇ ਮੋਇਸਚਰ ਆ ਅਤੇ ਮੋਇਸਚਰ ਨੂੰ ਘੱਟ ਕਰਨ ਲਈ ਹੀਟਿੰਗ ਦਿੱਤੀ ਜਾ। ਜਦੋਂ ਹੀ ਪੂਰੀ ਪ੍ਰੋਸੈਸ ਦੇ ਹਿਸਾਬ ਨਾਲ ਉਹ ਹੀਟਿੰਗ ਪੂਰੀ ਹੋ ਗਈ, ਪ੍ਰੋਸੈਸਿੰਗ ਪੂਰੀ ਹੋ ਗਈ ਤੇ ਅ, ਫਤਿਹਗੜ੍ਹ ਚੂੜੀਆਂ ਦੀ ਬਿਜਲੀ ਜਿਹੜੀ ਆ ਉਸ ਨੂੰ ਬਿਜਲੀ ਸਪਲਾਈ ਜਿਹੜੀ ਆ ਉਹ ਚਾਲੂ ਕਰ ਦਿੱਤੀ ਜਾਵੇਗੀ। ਇੱਥੋਂ ਕੰਟਰੋਲ ਰੂਮ ਦੇ ਇੰਚਾਰਜ ਨੇ ਅ, ਸੰਜੀਵ ਕੁਮਾਰ ਜੀ, ਇਨ- ਇਹ ਇਹ ਵੀ ਕਾਫੀ ਇੱਥੇ ਮਿਹਨਤ ਕਰਦੇ ਰਹਿੰਦੇ ਨੇ ਕਿ ਇਹ ਵੀ ਫਤਿਹਗੜ੍ਹ ਚੂੜੀਆਂ ਦੀ ਬਿਜਲੀ ਪ੍ਰਭਾਵਿਤ ਨਾ ਹੋਏ। ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਇਹ ਸਾਰਾ ਜਿਹੜਾ ਅ, ਬਿਜਲੀ ਫਤਿਹਗੜ੍ਹ ਚੂੜੀਆਂ ਨੂੰ ਸਪਲਾਈ ਜਿਹੜੀ ਆ ਉਹ ਕਦ ਤੱਕ ਜਿਹੜੀ ਆ ਉਹ ਮ, ਮਿਲਣੀ ਸ਼ੁਰੂ ਹੋ ਜਾਏਗੀ। ਹਾਂਜੀ ਸੰਜੀਵ ਕੁਮਾਰ ਜੀ, ਅ, ਕਦੋਂ ਤੱਕ ਹੋ ਜਾਏਗਾ?
ਸਰ, ਨਿਰੰਤਰ ਸਾਡਾ ਕੰਮ ਸਵੇਰੇ ਪੰਜ ਵਜੇ ਤੋਂ ਚੱਲ ਰਿਹਾ ਤੇ ਜੇ ਜੇ ਚੀਜ਼ ਦੀ ਵੀ ਲੋੜ ਪਈ ਆ, ਹਰ ਇੱਕ ਚੀਜ਼ ਮਤਲਬ ਪ੍ਰੋਵਾਈਡ ਕਰਾ ਕੇ ਸਾਡੇ।
ਹਾਂ, ਦੇਖ ਰਹੇ ਮੁਲਾਜ਼ਮ ਲੱਗੇ ਆ ਕਾਫੀ ਮਿਹਨਤ ਨਾਲ।
ਹਾਂਜੀ, ਤੇ ਅੱਧੇ ਤੋਂ ਪੌਣੇ ਘੰਟੇ ਵਿੱਚ ਜਿਹੜੀ ਸ਼ਹਿਰ ਦੀ ਲਾਈਟ ਹੈ ਨਾ, ਸਾਡੀ ਪੂਰੀ ਉਮੀਦ ਆ ਵੀ ਚਾਲੂ ਕਰ ਦਿੱਤੀ ਜਾਊਗੀ, ਕਿਉਂਕਿ ਟਰਾਂਸਫਾਰਮ ਜਬ ਜਿਹੜਾ ਬੈਠਾ ਆ ਉਹਦੇ ਇਨਕਮਰ ਨਵੇਂ ਆਏ ਆ, ਉਹਨੂੰ ਲੱਗ- ਅਹ ਚਾਲੂ ਕਰਨ ਲਈ ਟਾਈਮ ਲੱਗਦਾ ਤੇ ਬੱਸ ਕਪਲਰ ਚਲਾ ਕੇ ਜਿਹੜੀ ਸ਼ਹਿਰ ਦੀ ਸਪਲਾਈ ਬਾਕੀ ਪ੍ਰਭਾਵਿਤ ਹੋਈ ਆ, ਅੱਧੇ ਪੌਣੇ ਘੰਟੇ ਵਿੱਚ ਚਾਲੂ ਕਰ ਦਿੱਤੀ ਜਾਊਗੀ।
ਇਹ ਸਨ ਜੀ ਇੰਚਾਰਜ ਨੇ ਇੱਥੇ ਕੰਟਰੋਲ ਰੂਮ ਦੇ ਸੰਜੀਵ ਕੁਮਾਰ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਬਿਜਲੀ ਜਿਹੜੀ ਆ ਫਤਿਹਗੜ੍ਹ ਚੂੜੀਆਂ ਦੀ ਅੱਧੇ ਪੌਣੇ ਘੰਟੇ ਤੱਕ, ਕਿਉਂਕਿ ਹੁਣ ਸਵਾ ਕੁ ਸੱਤ ਦਾ ਟਾਈਮ ਹੈ ਤੇ ਅੱਧੇ ਪੌਣੇ ਘੰਟੇ ਤੱਕ ਜਿਹੜੀ ਬਿਜਲੀ ਆ ਨਿਰੰਤਰ ਅ, ਸ਼ਹਿਰ ਵਾਸੀਆਂ ਨੂੰ ਮਿਲਣੀ ਸ਼ੁਰੂ ਹੋ ਜਾਏਗੀ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਮਾਂ ਵੀ ਲੱਗ ਸਕਦਾ, ਉਹਦੇ ਪ੍ਰੋਸੈਸਿੰਗ ਦੇ ਹਿਸਾਬ ਨਾਲ ਜੋ ਅ, ਅੰਦਰ ਇਨਕਮਰ ਨੇ ਉਹ ਜੋ ਹੀਟ ਮੰਗਦੇ ਨੇ, ਮੋਇਸਚਰ ਜਿਹੜਾ ਵਾ ਉਹ ਖਤਮ ਹੋਏਗਾ ਤੇ ਹੀ ਉਹ ਜਿਹੜੇ ਨੇ ਇਨਕਮਰ ਚਾਲੂ ਹੋਣਗੇ। ਅ, ਤੇ ਸਾਰੇ ਹੀ ਇੱਥੇ ਤੁਹਾਨੂੰ ਦਿਖਾਉਣੇ ਕਿ ਵੱਡੀ ਗਿਣਤੀ ਵਿੱਚ ਮੁਲਾਜ਼ਮ ਜਿਹੜੇ ਨੇ ਉਹ ਇਸ ਕੰਮ ਵਿੱਚ ਲੱਗੇ ਨੇ ਤੇ ਉਹਨਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅ, ਜਿਹੜੀ ਸ਼ਹਿਰ ਵਾਸੀਆਂ ਨੂੰ ਨਿਰਵਿਘਨ ਬਿਜਲੀ ਜਿਹੜੀ ਆ ਉਹ ਸਪਲਾਈ ਜਿਹੜੀ ਆ ਉਹ ਚਾਲੂ ਕੀਤੀ ਜਾ ਸਕੇ। ਅ, ਤੁਹਾਨੂੰ ਇਹ ਵੀ ਦਿਖਾਉਂਦੇ ਆ, ਇੱਕ ਜਿਹੜਾ ਇਹ ਜਿਹੜਾ ਇਨਕਮਰ ਇੱਕ ਬਾਹਰ ਕੱਢ ਲਿਆ, ਬਾਕੀ ਦੋ ਜਿਹੜੇ ਅੰਦਰੋਂ ਬਾਹਰ ਕੱਢਣੇ ਆ, ਬਾਕੀ ਨਵੇਂ ਜਿਹੜੇ ਆ ਉਹ ਅੰਦਰ ਲੈ ਕੇ ਆਉਣੇ ਆ। ਮੇਰੇ ਨਾਲ ਅਜੇ ਦਵਾਰ, ਧਰਮਿੰਦਰ ਸਿੰਘ ਬਾੜ, ਫਤਿਹਗੜ੍ਹ ਚੂੜੀਆਂ।